ਗੁਰੂ ਪਿਆਰਿਓ, ਅੱਜ ਭਾਦਰੋਂ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਪੰਚਮ ਪਿਤਾ ਮਾਝ ਰਾਗ ਦੇ ਅੰਦਰ ਸਾਡੇ ਕਲਯੁਗ ਜੀਵਾਂ ਵਾਸਤੇ 12 ਮਹੀਨਿਆਂ ਦੀ ਬਾਣੀ ਸਤਿਗੁਰਾਂ ਨੇ ਅੰਕਿਤ ਕੀਤੀ ਹੈ। ਹਰ ਇੱਕ ਮਹੀਨੇ ਦਾ ਸਾਡੇ ਜੀਵਨ ਦੇ ਉੱਤੇ ਕਿਸ ਤਰ੍ਹਾਂ ਪ੍ਰਭਾਵ ਪੈਂਦਾ ਹੈ, ਕਿਸ ਤਰ੍ਹਾਂ ਸਤਿਗੁਰੂ ਸਮੇਂ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ ਉਦਾਹਰਣ ਦੇ ਦੇ ਕੇ ਸਾਨੂੰ ਜੀਵਨ ਦੀ ਜਾਚ ਦੱਸਦੇ ਹਨ। ਸਰਵਣ ਕਰੋ ਭਾਦਰੋਂ ਦਾ ਮਹੀਨੇ 'ਚ ਸਤਿਗੁਰੂ ਕੀ ਸੰਦੇਸ਼ ਦਿੰਦੇ ਹਨ। ਸਤਨਾਮ ਵਾਹਿਗੁਰੂ ਸਾਹਿਬ ਜੀ। ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕੈਸਨ ਪ੍ਰੇਤ, ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ। ਛੱਡ ਖੜੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ, ਹੱਥ ਮਰੋੜੇ ਤਨ ਕਪੈ ਸਿਆਉ ਹੋਆ ਸੇਤ। ਜਿਹਾ ਬੀਜੇ ਸੋ ਲੁਣੈ ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ। ਸੇ ਭਾਦੋਇ ਨਰਕ ਨਾ ਪਾਈਐ ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਭਾਦਰੋਂ ਦਾ ਮਹੀਨਾ ਚੜ੍ਹਿਆ। ਭਾਦਰੋਂ ਦੇ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਕਿ ਤਰਾੜਕੇ ਵਾਲਾ ਮਹੀਨਾ ਹੈ, ਗਰਮੀ ਕਦੀ ਵੱਧ ਗਈ ਕਦੀ ਘਟ ਗਈ, ਸਰੀਰ ਦੇ ਨਾਲ ਜਿਸ ਤਰ੍ਹਾਂ ਇਸ ਮੌਸਮ ਨੇ, ਮੌਸਮ ਦਾ ਅਸਰ ਜਿਸ ਤਰ੍ਹਾਂ ਸਰੀਰ 'ਤੇ ਪਏਗਾ, ਸਰੀਰ ਨੂੰ ਵਿਆਕੁਲ ਕਰੇਗਾ, ਇਸ ਤਰ੍ਹਾਂ ਭਾਦਰੋਂ ਦੇ ਮਹੀਨੇ ਦੇ ਵਿੱਚ ਜਿਹੜੇ ਪਰਮੇਸ਼ਰ ਨੂੰ ਭੁੱਲੀ ਬੈਠੇ ਹਨ, ਸਤਿਗੁਰੂ ਕਹਿੰਦੇ ਨੇ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦੀਆਂ ਮੁਸੀਬਤਾਂ ਬਣਨੀਆਂ ਨੇ, ਇਸ ਤਰ੍ਹਾਂ ਹੀ ਭਰਮਾਂ ਦੇ ਵਿੱਚ ਉਹ ਭਟਕਦੇ ਫਿਰਨਗੇ ਜਿਨ੍ਹਾਂ ਨੇ ਪਰਮਾਤਮਾ ਨੂੰ ਭੁਲਾ ਕੇ ਕਿਸੇ ਹੋਰ ਨਾਲ ਪਿਆਰ ਪਾ ਲਿਆ, ਪਰਮੇਸ਼ਰ ਨੂੰ ਭੁੱਲ ਕੇ ਕਿਸੇ ਹੋਰ ਦੇ ਬਣੇ ਬੈਠੇ ਹਨ ਜਿਹੜੇ। ਭਾਦੋਏ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਕਿਸੇ ਦੂਸਰੇ ਨਾਲ, ਉਹ ਭਾਵੇਂ ਕਿਸੇ ਤਰ੍ਹਾਂ ਦਾ ਕੋਈ ਵੀ ਹੋਵੇ, ਜੋ ਉਹ ਮਾਇਆ ਗਿਣੀ ਜਾਂਦੀ ਜੋ ਪਰਮਾਤਮਾ ਤੋਂ ਦੂਰ ਰੱਖਦੀ ਹੈ ਇਨਸਾਨ ਤੋਂ। ਉਹ ਧੀਆਂ ਪੁੱਤਰਾਂ ਦਾ ਮੋਹ, ਉਹ ਧਨ ਦੌਲਤ ਦਾ ਮੋਹ, ਉਹ ਜ਼ਮੀਨ ਜਾਇਦਾਦਾਂ ਦਾ ਮੋਹ, ਉਹ ਕਿਸੇ ਰਿਸ਼ਤੇ ਨਾਤੇ ਦਾ ਮੋਹ, ਕਿਸੇ ਤਰ੍ਹਾਂ ਦਾ ਵੀ ਮੋਹ ਹੋਏ, ਉਹ ਮਾਇਆ ਹੈ। ਤੇ ਉਹ ਸੰਸਾਰ ਦੇ ਨਾਲ ਨਾਤੇ ਜੋੜ ਕੇ ਜਿਨ੍ਹਾਂ ਨੇ ਰੱਖੇ ਹਨ, ਪਰਮਾਤਮਾ ਨੂੰ ਭੁਲਾ ਦਿੱਤਾ ਹੈ। ਸਤਿਗੁਰੂ ਉਹਨਾਂ ਦੀ ਗੱਲ ਕਰਦੇ ਹਨ, ਭਾਦੋਏ ਭਰਮ ਭੁਲਾਣੀਆਂ, ਭਾਦਰੋਂ ਦੇ ਮਹੀਨੇ ਦੇ ਵਿੱਚ ਜਿਨ੍ਹਾਂ ਨੇ ਪਰਮੇਸ਼ਰ ਨੂੰ ਭੁਲਾ ਦਿੱਤਾ, ਦੂਜੇ ਲੱਗਾ ਹੈ, ਦੂਸਰੇ ਨਾਲ ਪਿਆਰ ਪਾ ਲਿਆ, ਉਹਨਾਂ ਵਾਸਤੇ ਸਤਿਗੁਰੂ ਕਹਿੰਦੇ ਨੇ ਉਹ ਭਾਵੇਂ ਲੱਖਾਂ ਅਡੰਬਰ ਕਰ ਲੈਣ, ਲੱਖਾਂ ਸ਼ਿੰਗਾਰ ਹਾਰ ਸ਼ਿੰਗਾਰ ਕਰ ਲੈਣ, ਉਹਨਾਂ ਦੇ ਕਿਸੇ ਕੰਮ ਨਹੀਂ ਆਉਣੇ ਕਰਮ ਕਾਂਡ ਕੀਤੇ ਹੋਏ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ, ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕਹਿਸਨ ਪ੍ਰੇਤ। ਜਿਨ੍ਹਾਂ ਨਾਲ ਅੱਤ ਦਾ ਨਿਹੋ ਪਾਇਆ ਹੀ, ਜਿਨ੍ਹਾਂ ਦੇ ਨਾਲ, ਜਿਨ੍ਹਾਂ ਕਰਕੇ ਪਰਮੇਸ਼ਰ ਨੂੰ ਭੁਲਾ ਦਿੱਤਾ ਹੀ, ਸਤਿਗੁਰੂ ਕਹਿੰਦੇ ਨੇ ਉਹਨਾਂ ਨੇ ਜਦੋਂ ਤੇਰੀ ਦੇਹ ਬਿਨਸੀ, ਜਦੋਂ ਤੇਰੀ ਦੇਹ ਖਤਮ ਹੋਈ, ਸਵਾਸ ਨਿਕਲ ਗਏ, ਉਹਨਾਂ ਨੇ ਤੈਨੂੰ ਪ੍ਰੇਤ ਕਹਿ ਕੇ ਤੇਰੇ ਤੋਂ ਡਰਨਾ ਹੈ, ਤੈਨੂੰ 2 ਮਿੰਟਾਂ ਦੇ ਵਿੱਚ ਛੱਡ ਕੇ ਪਿੱਛੇ ਬੈਠ ਜਾਣਗੇ। ਜਿਨ੍ਹਾਂ ਵਾਸਤੇ ਸਾਰੀ ਜ਼ਿੰਦਗੀ ਮਾੜੇ ਚੰਗੇ ਕੰਮ ਕੀਤੇ, ਜਿਨ੍ਹਾਂ ਵਾਸਤੇ ਸਾਰੇ ਨਾਤੇ ਪਕਾਉਂਦਾ ਹੋਇਆ ਪਰਮੇਸ਼ਰ ਤੋਂ ਦੂਰ ਹੋ ਗਿਆ, ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਉਹੀ ਤੈਨੂੰ ਪ੍ਰੇਤ ਕਹਿਣਗੇ। ਜਿਤ ਦਿਨ ਦੇਹ ਬਿਨਸਸੀ ਤਿਸ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਣ ਦੂਤ ਜਮ ਕਿਸੇ ਨਾ ਦੇਣੀ ਭੇਤ। ਜਦੋਂ ਜਮ ਆ ਗਏ, ਜਮਾਂ ਨੇ ਪਕੜ ਕੇ ਅੱਗੇ ਲਾ ਲਿਆ ਤੇ ਕਿਸੇ ਨੂੰ ਭੇਤ ਨਹੀਂ ਆਉਣਾ, ਕਿਸੇ ਨੂੰ ਦਿਸਣੇ ਨਹੀਂ, ਕਿਸੇ ਨੂੰ ਪਤਾ ਨਹੀਂ ਲੱਗਣਾ ਕਿੱਧਰੋਂ ਆਏ ਤੇ ਕਿੱਧਰ ਜੀਵ ਨੂੰ ਲੈ ਕੇ ਚਲੇ ਗਏ। ਪਕੜ ਚਲਾਇਨ ਦੂਤ ਜਮ ਕਿਸੇ ਨਾ ਦੇਣੀ ਭੇਤ, ਕਿਸੇ ਨੂੰ ਦਿਸਦੇ ਨਹੀਂ। ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ ਉਹਨੂੰ ਹੀ ਦਿਸਦੇ ਹਨ ਜਿੱਦਾਂ ਹੀ ਵਾਰੀ ਆਈ ਹੋਵੇ।
ਜਿਹਦੀ ਵਾਰੀ ਹੈ, ਜਿਹਨੂੰ ਲੈਣ ਆਣਗੇ ਉਹਨੂੰ ਹੀ ਦਿਸਣਗੇ। ਭਗਤ ਫਰੀਦ ਸਾਹਿਬ ਜੀ ਆਪਣੇ ਸ਼ਲੋਕ ਦੇ ਵਿੱਚ ਕਹਿੰਦੇ ਹਨ, ਜਿਤ ਦਿਹਾੜੇ ਤਨ ਵਰੀ ਸਾਹੇ ਲੈ ਲਖਾਏ, ਮਲਕ ਜੋ ਕੰਨੀ ਸੁਣੀਦੇ ਮੂੰਹ ਵਿਖਾਲੇ ਆਏ। ਮਲਕ ਮੌਤ ਦਾ ਫਰਿਸ਼ਤਾ ਜਿਹੜਾ ਪਹਿਲਾਂ ਸੁਣੀਦਾ ਹੀ ਲੈਣ ਆਉਂਦਾ ਹੈ, ਹੁਣ ਸਾਹਮਣੇ ਦਿਸਦਾ ਹੈ ਉਹਦਾ ਮੂੰਹ, ਉਹਦੇ ਦਰਸ਼ਨ ਦੀਦਾਰੇ ਹੋ ਰਹੇ ਹਨ ਤੇ ਉਹਨੂੰ ਵੇਖ ਕੇ ਫਿਰ ਡਰ ਜਿਹੜਾ ਭੈ ਲੱਗੇਗਾ, ਡਰ ਲੱਗੇਗਾ। ਉਹ ਸਤਿਗੁਰੂ ਕਹਿੰਦੇ ਨੇ ਹੱਥ ਮਰੋੜੇ, ਫਿਰ ਹੱਥ ਮੋੜੇ ਜਾਣਗੇ, ਤਨ ਕੱਪੇ, ਤਨ ਕੰਬੇਗਾ, ਸਿਆਹੂ ਹੋਆ ਸੇਤ। ਇਹ ਸਰੀਰ ਦੇ ਕਈ ਰੰਗ ਬਦਲਣਗੇ, ਕਦੀ ਚਿੱਟਾ ਕਦੀ ਕਾਲਾ, ਸਿਆਹ ਚਿੱਟਾ ਸੇਤ ਕਾਲਾ, ਸਿਆਹ ਕਾਲਾ ਸੇਤ ਚਿੱਟਾ। ਹੱਥ ਮਰੋੜੇ ਤਨ ਕਪੇ ਸਿਆਹੂ ਹੋਆ ਸੇਤ। ਤੇ ਹੁਣ ਅੱਗੇ ਜਾ ਕੇ ਦਰਗਾਹ ਦੇ ਵਿੱਚ ਜਿਹੋ ਜਿਹੇ ਇੱਥੇ ਕਰਮ ਕੀਤੇ ਹਨ, ਜਿਹੋ ਜਿਹਾ ਇਸ ਸਰੀਰ ਰੂਪੀ ਖੇਤ ਦੇ ਵਿੱਚ ਬੀਜ ਬੀਜਿਆ ਹੈ, ਉਹੋ ਜਿਹਾ ਫਿਰ ਅੱਗੇ ਜਾ ਕੇ ਵੱਢਣਾ ਪਏਗਾ। ਜਿਹਾ ਬੀਜੇ ਸੋ ਲੁਣੇ, ਜਿਹਾ ਜਿਹਾ ਬੀਜਿਆ ਉਹੋ ਜਿਹਾ ਵੱਢਣਾ ਪਏਗਾ। ਕਰਮਾ ਸੰਦੜਾ ਖੇਤ, ਕਰਮਾਂ ਦੇ ਖੇਤ ਦੇ ਵਿੱਚ ਕਰਮਾਂ ਰੂਪੀ ਬੀਜ ਜੋ ਬੀਜੇ ਹਨ ਇਸ ਦੇਹ ਰੂਪੀ ਖੇਤ ਦੇ ਵਿੱਚ, ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ, ਨਾਨਕ ਪ੍ਰਭ ਸਰਨਾਗਤੀ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ, ਨਾਨਕ ਪ੍ਰਭ ਸਰਨਾਗਤੀ, ਪ੍ਰਭੂ ਦੀ ਸ਼ਰਨ 'ਚ ਜਿਹੜੇ ਆਏ, ਜਿਹੜੇ ਪਰਮਾਤਮਾ ਦੇ ਚਰਨੀ ਢਹਿ ਪਏ ਹਨ, ਉਹਨਾਂ ਨੂੰ ਪਰਮਾਤਮਾ ਨੇ ਆਪਣੇ ਚਰਨਾਂ ਦਾ ਬੇੜਾ ਦਿੱਤਾ, ਆਪਣੇ ਚਰਨਾਂ ਦਾ ਬੋਹਿਥ ਦੇ ਦਿੱਤਾ, ਜਹਾਜ਼ ਦੇ ਦਿੱਤਾ। ਤੋ ਇਸ ਬੇੜੇ ਦੇ ਵਿੱਚ ਬਹਿ ਕੇ, ਨਾਮ ਦੇ ਬੇੜੇ ਦੇ ਵਿੱਚ ਬਹਿ ਕੇ ਉਹ ਭਵਸਾਗਰ ਤੋਂ ਪਾਰ ਹੋ ਗਏ ਹਨ। ਉਹਨਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਰੁਕਾਵਟ ਨਹੀਂ ਜਿਨ੍ਹਾਂ ਦੇ ਕੋਲ ਨਾਮ ਦਾ ਬੇੜਾ ਹੈ, ਨਾਮ ਦਾ ਜਹਾਜ਼ ਹੈ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਤ, ਬੋਹਿਤ ਕਹਿੰਦੇ ਬੇੜੇ ਨੂੰ, ਬੋਹਿਤ ਪ੍ਰਭ ਦੇਤ ਸੇ ਭਾਦੋਏ ਨਰਕ ਨਾ ਪਾਈ ਹੈ। ਭਾਦਰੋਂ ਦੇ ਮਹੀਨੇ ਦੇ ਵਿੱਚ ਉਹ ਨਰਕਾਂ ਦੇ ਭਾਗੀ ਨਹੀਂ ਹੋਣਗੇ ਜਿਨ੍ਹਾਂ ਦੀ ਰੱਖਿਆ ਪਰਮੇਸ਼ਰ ਨੇ ਆਪ ਕੀਤੀ। ਜੋ ਗੁਰੂ ਦੇ ਚਰਨਾਂ ਨਾਲ ਜੁੜ ਗਏ ਹਨ, ਸੇ ਭਾਦੋਏ ਨਰਕ ਨਾ ਪਾਈ ਹੈ, ਗੁਰ ਰੱਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।